की नाम है आपका मेरा नाम गुलजार मोहम्मद है है पिता का क्या नाम से श्री की मोहम्मद जो ड्राइवर की मौत हुई है कल मोड़ में मामला क्या हुआ है सर वो माल लेके आया था अपने नालागढ़ से यहाँ का जललाबाद का जी उत्तरपाल रस्से घोर रहा था ऊपर वायर में बिजली की वायर में चपेट में आ गया हमारे को तो आठ बजे पता लगा कि उसकी मौत हो गई हमारे को तो विश्वास भी नहीं हो रहा है कि ऐसा हो गया है तीन हमारे तो पांच बहन भाइयों का सबसे छोटा भाई था वो और तीन उसके बच्चे थे बुड्ढे माँ बाप थे हमारे हमारे को सबको मार गए जिंदे जी मार गए हो किसी और के साथ ऐसा ना हो इस करके प्रशासन के आगे बेनती है कि किसी और के साथ ऐसा ना हो आगे के लिए उसके सुधार किया जाएगा पता चला है तारे बहुत नीमी है बहुत नीमी तार है सर हमने खुद देखी आगे ਉਹ ਤਾਰ ਵੀ ਇਤਨੀ ਹੈਵੀ ਤਾਰ ਹੈ ਉਸ ਨੂੰ ਕੋਈ ਵੀ ਬੰਦਾ ਕਾਫੀ ਦੂਰ ਸੇ ਪਕੜ ਲੇਤੀ ਹੁੰਦਾ ਹੈ ਗਾੜੀ 'ਤੇ ਇਕੱਲੇ ਆਏ ਥੇ ਇਕੱਲੇ ਆਏ ਤੇ ਖੁਦ ਹੀ ਮਾਲਕ ਹੈ ਖੁਦ ਹੀ ਡਰਾਈਵਰ ਹੈ ਖੁਦ ਹੀ ਆਪਣੀ ਗਾੜੀ ਚਲਾਉਂਦਾ ਹੈ ਕਿਤਨੀ ਕਿਤਨੀ ਉਮਰ ਦੇ ਬੱਚੇ ਹਨ ਇਹਨਕੇ ਇਹਨਕਾ ਬੱਚਾ ਜੀ ਇੱਕ ਤਾਂ ਲੜਕੀ ਹੈ 18 ਸਾਲ ਦੀ ਹੈ ਇੱਕ ਲੜਕਾ ਹੈ 14 ਸਾਲ ਦਾ एक बारह साल का ही पता चला है क्या गाड़ी के पे इनकी रोजी रोटी चलती थी सारा कुछ इसी गाड़ी के ऊपर था ये अकेले खुद ही कमाने वाले थे खुद ही चलाने वाले थे सरकार से पंजाब सरकार से और समाज से भी संस्थाओं से क्या मांग करते हैं आप मैं तो ये बेनती करता हूँ कि ये जो हमारे साथ हुआ किसी और के साथ ना हो और ये हम, हम पांच बहन भाइयों में हमसे सबसे छोटा था भाई हमारा और इसके तीन बच्चे हैं और जो हमारे माँ बाप थे वो इसी के बीच में रहते थे आप बोल रहे हैं वायर नीवी थी उसके कारण मौत हुए इसका जुम्मेवार किसी को मानते हैं हम तो प्रशासन को ही मानते हैं जो उसके ऊपर ध्यान नहीं दिया है तो जो हमारे वहाँ कंपनी में बात हुई वो कह रहे हमने पहले भी कंप्लेट कई बार दे रखी है भी इस पे सुधार नहीं हुआ तो अब ये तो प्रशासन को देखना है जब भाई की मौत का खबर मिला तो क्या हुआ आपको हमारे तो सर जमीन पैरों तले से जमीन ही खिसक गई हमारे को विश्वास ही नहीं हो रहा था कि ऐसा हो गया है क्यों हमारे पास से एक दिन पहले शाम को ही तो घर से आया है क्या बोल के आए थे आपसे बात हुई हमारे भाई से बात हुई है कि हम वहा चक्कर लगाने जा रहे हैं मैं शाम को जाऊंगा सुबह खाली करके आ जाऊंगा ठीक है जी हम तो अभी तक घर पे किसी को बताया नहीं जी हमारे घर पे बता दिया तो हमारे सियाने माँ वो मर जाएंगे पहले बीमार है ਜੀ ਆਸਿੰਗਾਨ ਪਿੰਟਾ ਕਾ ਕੈ ਨਾਮ ਹੈ ਤਰਾਜ਼ੀਨ ਜੋ ਕੱਲ ਇੱਕ ਡਰਾਈਵਰ ਕੀ ਮੌਤ ਹੋਈ ਹੈ ਕਰੰਟ ਲੱਗਨੇ ਸੇ ਕੀ ਮਾਮਲਾ ਕੀ ਹੈ ਮਾਮਲਾ ਜੀ ਉਹ ਰਸੇਦਰ ਬੱਦੀ ਸਿਆ ਦਾ ਜੀ ਬਰਦਾਨਾ ਲੈ ਕੇ ਜਿਲ੍ਹਾ ਲਾਲਾਬਾਦ ਦਾ ਔਰ ਉਹ ਰਸੇਦਰ ਬਾਰ ਖੋ ਰਹਾ ਦਾ ਉਹ ਜੀ ਉਹਦੀ ਜਿਹੜੀ ਵੈਰਿੰਗ ਦੀ ਨਾ ਤਾਰ ਦੀ 266 ਗੇ ਵੀ ਉਹ ਨੀਮੀ ਦੀ ਜਦ ਕੀ ਉਹ ਰਸੇਦਰ ਬਾਰ ਖੋ ਰਦੇ ਕੀ ਉਤੇ ਉਹ ਅਚਾਨਕ ਉਹਨਾਂ ਲੱਗ ਗਈ ਟੱਚ ਹੋ ਗਿਆ ਤੇ ਅਚਾਨਕ ਉਹਦੀ ਮੌਤ ਹੋ ਗਈ ਤੇ ਮੇਰੇ ਨਾਲ ਗੱਲ ਕਰਕੇ ਆਏ ਕਿ ਹਾਂ ਸਾਢੇ 11 ਵਜੇ ਗੱਲ ਕਰੀਏ ਅਸੀਂ ਹਾਂ ਚੱਲਿਆ। ਉਹ ਪਤਨੀ ਸੇ ਬਾਤ ਹੋਈ ਨਹੀਂ। ਨਹੀਂ ਨਹੀਂ ਮੇਰੇ ਸੇ ਮੈਂ ਮਸ ਹੈ। ਠੀਕ ਹੈ। ਮੇਰੇ ਸੇ ਬਾਤ ਹੋਈ ਸੀ ਕਿ ਅਸੀਂ ਸਾਢੇ 11 ਵਜੇ ਕਿਾਮੇ ਚੱਲਿਆ। ਮੈਂ ਕਿਹਾ ਠੀਕ ਹੈ। ਤੇ ਇੱਥੇ ਪਹੁੰਚ ਕੇ ਵੀ ਮੇਰੇ ਨਾਲ ਬਾਤ ਹੋਈ ਅਗੇ ਸਾਢੇ 5 ਵਜੇ ਕਿਾਮੇ ਮੈਂ ਪਹੁੰਚ ਗਿਆ। ਮੈਂ ਕਿਹਾ ਗਾਲੀ ਕਰ ਰਹਾ ਹਾਂ। ਤੇ ਪ੍ਰਸਾਦਾਂ ਸੇ ਇਹ ਵੀ ਬੇਨਤੀ ਹੈ ਕਿ ਹਾਂ ਵੀ ਹੋਰ ਸੰਸਦ ਦੇ ਸੰਸਦਾਂ ਤੋਂ ਕਿ ਹਾਂ ਵੀ ਉਹਦੇ ਛੋਟੇ ਛੋਟੇ ਬੱਚੇ ਨੇ ਜੀ ਤੇ ਯਾਰ ਇਹ ਪੰਜਾਬ ਸਰਕਾਰ ਤੋਂ ਕੀ ਉਮੀਦ ਆ ਕਿ ਹਮੇ ਵੀ ਉਹਦਾ ਕਿ ਹਮੇ ਉਹਨੂੰ ਮੈਰਜੋ ਮਿਲ ਜਾਵੇ ਕਿ ਐ ਵੀ ਤਿੰਨ ਛੋੜੇ ਛੋੜੇ ਜਵਾਗਦੇ ਜੀ ਹੁਣ ਪਰਿਵਾਰ ਵਿੱਚ ਕਿਸ ਤਰ੍ਹਾਂ ਦਾ ਮਾਹੌਲ ਹੈ ਜਿਸ ਤੋਂ ਪਤਾ ਲੱਗਿਆ ਵੀ ਇਹ ਦਰਦ ਨਖਮੋਤ ਹੋ ਗਿਆ ਉਹ ਹੁਣ ਪਰਿਵਾਰ ਦੇ ਵਿੱਚ ਹੀ ਅਸੀਂ ਉਹਨੇ ਘਰੇ ਕਿਸੇ ਨੂੰ ਨਹੀਂ ਦੱਸਿਆ ਜੀ ਤੇ ਦੇ ਦਾਦਾ ਜਿੰਨ ਕੀ ਡੈਡੀ ਜੀ ਔਰ ਇਹਦੀ ਜੋ ਬੀਬੀ ਆ ਉਹ ਵੀ ਬਹੁਤ ਬਿਮਾਰ ਹੈ ਜੀ ਪਾਪਾ ਦੇ ਜੋ ਉਹ ਵੀ ਬੜਾ ਜਿਆਦਾ ਸੀਰੀਅਸ ਹੈ ਕਿ ਅਮੀ ਪਿਆਏ ਪੁਲਿਸ ਵੱਲੋਂ ਕਿਸ ਤਰ੍ਹਾਂ ਦੀ ਕਾਰਵਾਈ ਕੀਤੀ ਜਾ ਰਹੀ ਹੈ ਸਲੋਸ ਵੱਲੋਂ ਜੀ ਕਾਰਵਾਈ ਅੱਗੇ ਹਾਂ ਵੀ ਸਾਡੇ ਕੀ ਹਾਂ ਵੀ ਪੱਖ ਦੇ ਵਿੱਚ ਕੀਤੀ ਜਾਵੇ ਕਿ ਹਾਂ ਵੀ ਕਿ ਗਲਤ ਨੂੰ ਗਲਤ ਦਾ ਤੇ ਸਹੀ ਨੂੰ ਸਹੀ ਗਿਆ ਜਾਵੇ ਪੁਲਿਸ ਤੁਹਾਡਾ ਸਾਥ ਦੇ ਰਹੀ ਹੈ ਇਸ ਟਾਈਮ ਹਾਂ ਜੀ ਦੇ ਰਹੀ ਹੈ ਜੀ ਕਿਸ ਤਰ੍ਹਾਂ ਮੰਨਦੇ ਹੋ ਪੰਜਾਬ ਪੁਲਿਸ ਕਰ ਹਾਂ ਬਹੁਤ ਵਧੀਆ ਜੀ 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 ਸਰ ਇੱਕ ਰਾਤ ਟਿਵਾਣਾ ਮੋੜ ਤੇ ਇੱਕ ਡਰਾਈਵਰ ਦੀ ਮੌਤ ਹੋਈ ਹੈ ਜੀ ਪੂਰਾ ਮਾਮਲਾ ਕੀ ਹੈ ਜੀ ਇਹ ਆਪਣਾ ਜਿਹੜਾ ਡਰਾਈਵਰ ਹੈ ਰੋਸ਼ਨ ਰੋਸ਼ਨ ਮੁਹੰਮਦ ਹੀ ਹੈ ਇਹ ਆਪਣੇ ਬਾਗਵਾਲ ਬੇਰ ਬੇਰਸਨ ਦਾ ਰਹਿਣਾ ਲੈ ਪੁੱਤੋਂ ਨਾਲ ਅਗਰ ਤੇ ਬਾਰਦਾ ਦਾ ਨਾ ਲੈ ਕੇ ਆਇਆ ਸੀ ਸੀਜੀਐਸ ਟੈਟਿੰਗ ਟਵਾੜਾ ਮੋੜ ਤੇ ਜੀ ਇੱਥੇ ਇਹਨਾਂ ਨੇ ਖਾਲੀ ਕਰਨਾ ਹੀ ਟਰੱਕ ਜੀ ਇਹ ਇੱਥੇ ਜਦਾ ਆਇਆ ਤਾਂ ਜਦੋਂ ਮਾਲ ਕਰ ਲਿਓ ਟਰੱਕ ਦੇ ਉੱਪਰ ਚੜਿਆ ਸੀਗਾ ਤਰਪਾਲ ਤੇ ਤਰਪਾਲ ਲਾਉਣ ਲਈ ਉਨ ਉੱਪਰ ਜਿਹੜੀ ਬਿਜਲੀ ਦੀ ਸਾਰਾ ਮੇੜੇ ਲੰਘ ਰਹੀ ਸੀ ਨੀੜੀਆਂ ਹੋਣ ਕਰਕੇ ਉਹਨਾਂ ਦਾ ਜੀਲੀ ਦਾ ਕਰੰਟ ਮੇਕਿਆ ਸੀ ਜਿਸ ਕਰਕੇ ਜਿਹੜੇ ਮੌਕਾ ਗਵਾਏ ਪਰਮੇਸ਼ ਸਿੰਘ ਵੀ ਸੀਗਾ ਜਿਹਨਾਂ ਨੇ ਦੱਸਿਆ ਕਿ ਇਹ ਨਾ ਸੀਸੀਵਲ ਹਸਪਤਲ ਦਿਨਾਲਾ ਉਹ ਦਾਖਲ ਕਰਾਇਆ ਇਸ ਪਰ ਜਿੱਥੇ ਨੀਜਾ ਰਿਪੋਰਟ ਆਸਾਂ ਨੇ ਮਿਲ ਦਿੱਤੀ। ਸ਼ਾਦੀशुदा ਸੀਗੇ ਜੀ ਇਹ। ਜੀ। ਇਹ ਕੱਲ ਇਹ ਕਦੋਂ ਆਏ ਸੀਗੇ ਕਿੰਨੇ ਕੁ ਵਜੇ ਦਾ ਟਾਈਮ ਸੀਗਾ? ਤੇ ਕਰੀਬ 5:30 ਇੱਥੇ ਆ ਗਏ ਸੀਗੇ। ਤੇ ਉਸ ਤੋਂ ਬਾਅਦ ਕਰੰਟ ਲੱਗਣ ਦਾ ਕਾਰਨ ਕੀ ਹੈ ਜੀ? ਨੀਵੀਆਂ ਤਾਰਾਂ ਦੱਸਿਆ ਜਾ ਰਿਹਾ ਜੀ। ਹਾਂ ਜੀ ਤਾਰਾਂ ਤਾਂ ਨੀਵੀਆਂ ਹੈਗੀ ਐ ਜਿਹੜਾ ਲੋਕ ਤੇ ਕਰਦੀ। ਪੁਲਿਸ ਦੇ ਵੱਲੋਂ ਹੁਣ ਕਿਸ ਤਰ੍ਹਾਂ ਦੀ ਕਾਰਵਾਈ ਅੱਗੇ ਦੀ ਲਿਆ? ਇੱਕ ਕਰੰਟ ਦਾ ਚਣਚੀ ਲੱਗਿਆ ਜਿਸ ਕਰਕੇ 194 ਦੇ ਜਿਹੜੀ ਕਾਰਵਾਈ ਆਪੀ ਐਨਐਸਐਸ ਕਰਬ ਉਹੀ ਅਮਲ ਹੋਇਆ ਕੋਈ ਪੁਲਿਸ ਵੀ ਪਾਕਦੇ ਵੱਲੋਂ ਪਾਵਰ ਕਮ ਦੇ ਖਿਲਾਫ ਵੀ ਲਿਖਿਆ ਜਾ ਰਿਹਾ ਜਿਸ ਤੇ ਕਾਰਨ ਵਿਅਕਤੀ ਦੀ ਮੌਤ ਹੋਈ ਹੈ ਜੀ ਬਾਕੀ ਇਹ ਅਫਸਰਾਂ ਨੂੰ ਆਪਾਂ ਜਾਣੂ ਕਰਵਾ ਦਿੱਤਾ ਜੀ ਬਾਕੀ ਅੱਗੇ ਅਕਸ਼ਰਾਂ ਦੇ ਜੋ ਹੁਕਮ ਹੋਇਆ ਇਹਨੂੰ ਲਾਸਟ ਦਾ ਪੋਸਟਮਾਰਮ ਹੋ ਗਿਆ ਜੀ ਕਿ ਨਹੀਂ ਬਸ ਕਾਰਵਾਈ ਹੋ ਗਈ ਹੈ ਲਗਭਗ ਕਾਗਜ਼ੀ ਪत्री ਹਮ ਜਾ ਕੇ ਪੋਸਟਮਾਰਮ ਜੀ ਸਰ ਜੀ ਸਰ ਕਲ ਜਲਾਲਾਬਾਦ ਦੇ ਟਿਮਾਣਾ ਮੋੜ ਦੇ ਉੱਤੇ ਇੱਕ ਡਫਟੀ ਏਰੀਆ ਦੀ ਲਾਈਨ ਦੇ ਵਿੱਚ ਕਲਪਟੀ ਨੂੰ ਮੌਤ ਲੱਗ ਕੇ ਕਰੰਟ ਲਾ ਕੇ ਮੌਤ ਹੋਈ ਹੋਈ ਹੈ ਜੀ ਉਹ ਮਾਮਲਾ ਕੀ ਹੈ ਜੀ ਜੀ ਮੈਨੂੰ ਹੋਣੀ ਤੁਹਾਡੇ ਨੂੰ ਪਤਾ ਲੱਗ ਰਿਹਾ ਹੈ ਇਸ ਬਾਰੇ ਉਪ ਮੰਡਲ ਅਫਸਰ ਸਬੰਧਤ ਨੂੰ ਪੁੱਛਿਆ ਗਿਆ ਮੱਲੋ ਜੋ ਵੀ ਜ਼ਿੰਮੇਵਾਰ ਹੋ ਉਹ ਪੜਤਾਲ ਕਰਨਗੇ ਜੋ ਵੀ ਜ਼ਿੰਮੇਵਾਰ ਅਧਿਕਾਰੀ ਕਰਮਚਾਰੀ ਹੋਵੇਗਾ ਉਸੇ ਕੋ ਨੀ ਬੰਦੀ ਕਾਨੂੰਨੀ ਬਾਰੀ ਕੀ ਜ਼ਰੂਰ ਕੀਤੀ ਜਾਵੇ ਜਿਹੜਾ ਉਹ ਦੁਕਾਨ ਦਾ ਮਾਲਕ ਹੈ ਉਹ ਕਹਿ ਰਿਹਾ ਪਿਛਲੇ 3 ਮਹੀਨਿਆਂ ਤੋਂ ਅਸੀਂ ਕੰਪਲੀਟ ਕਰ ਰਹੇ ਹਾਂ ਜਿਹੜਾ ਖੰਪੋਲ ਹੈ ਖੰਬਾ ਹੈ ਉਹ 3 ਮਿੰਟ ਮੋੜ ਤੋਂ ਟੁੱਟ ਕੇ 3 ਫੁੱਟ ਦੇ ਕਰੀਬ ਲੱਗਾ ਜਿਹੜੀ ਕ੍ਰੋਸਿੰਗ ਹੈ ਥੱਲੇ ਚੁੱਕ ਚੁੱਕੀ ਸੀ ਇਸ ਕਾਰਨ ਮੌਤ ਦਾ ਜ਼ਿੰਮੇਵਾਰ ਵੀ ਬਿਜਲੀ ਵਿਭਾਗ ਨੂੰ ਮੰਨ ਰਹੇ ਨੇ ਆਪ ਜੀ ਦੇ ਵਿਭਾਗ ਦੇਖੋ ਜੀ ਜੇ ਗਲਤ ਹੋਇਆ ਬਿਜਲੀ ਵਿਭਾਗ ਫਿਰ ਜਿਹੜਾ ਕਾਰਵਾਈ ਤੇ ਬੰਦੀ ਜ਼ਰੂਰ ਕੀਤੀ ਜਾਊਗੀ ਜੀ ਜੇ 3 ਮਹੀਨੇ ਪੁਰਾਣੀ ਕਮਲੇਟ ਆਈ ਏ ਜੀਐਸ ਜੂ ਸਾਹ ਦੇ ਧਿਆਨ ਚ ਗਈ ਏ ਪੱਲੀ ਕਦੇ ਕਮਲੇਟਾ ਦਾ ਪੁਰੀਆਂ ਦੇਲੀ ਪੁਰੀਆਂ ਕਰਨੀ ਚਾਹੀਦੀ ਨੇ ਸੌ ਲਵ ਸੌਟ ਆਰਡ ਜਿਸ ਕਰ ਇਹ ਔਨਲਾਈਨ ਤੇ ਜ਼ਿਆਦਾ ਕਾਰਵਾਈ ਕੀਤੀ ਜਾਂਦੀ ਹੈ ਜਾਂ ਰਿਟਰਨ ਚ ਕੀਤੀ ਜਾਵੇ ਤਾਂ ਵੇਖੋ ਜੀ ਕਿ ਔਨਲਾਈਨ ਗਈ ਬਰੀ ਕਿਉਂਕਿ ਮੈਸੇਜ ਬਹੁਤ ਆਉਂਦੇ ਨੇ ਲੇਗ ਨੂੰ ਤੇ ਪੜਹਿਣਾ ਵੀ ਕਰਨੀ ਤਾਂ ਬੰਦੀ ਜੀ ਜੇ ਰਿਟਰਨ ਚ ਕਾਰਵਾਈ ਜੇ ਲੋਕੋ ਲਗਾ ਰਿਹਾ ਰਿਟਰਨ ਜਲਦੀ ਉਹ ਜਲਦੀ ਕੰਮ ਹੋ ਜਾਏਗਾ ਜਿਨਾਹਵੇ ਤੁਹਾਡਾ ਐਸਜੋ ਗੱਲ ਨਹੀਂ ਹੁੰਦਾ ਤਾਂ ਤੁਸੀਂ ਮੇਰੇ ਕੋਲ ਆਓ ਜੀ ਕੋਈ ਗੱਲ ਨਹੀਂ ਜੀ ਹੁਣ ਕਾਰਵਾਈ ਰੰਭ ਕੀਤੀ ਜਾਏਗੀ ਜੋ ਵੀ ਜੀ ਪਾਇਆ ਜਾਂਦਾ ਹੈ ਜਾਂ ਮੌਤ ਹੋਈ ਹੈ ਜਰੂਰ ਜਰੂਰ ਤੁਸੀਂ ਮੈਨੂੰ ਉਸ ਦਾ ਨਾਮ ਜੀ ਮਤਲਬ ਜਿੱਤੂ ਦਾ ਰਹਿਣ ਵਾਲਾ ਹੈ ਕੀ ਕੰਮ ਕਰਦਾ ਸੀ ਉਹ ਦੱਸ ਦਿਓ ਉਹ ਡਰਾਈਵਰ ਨੇ ਜੀ ਇੱਕ ਟਰਾਲਾ ਚਲਾਉਂਦੇ ਸੀਗੇ ਆਪਣਾ ਟਰਾਲਾ ਸੀਗਾ ਜੀ ਨਹੀਂ ਬਿਲੋਂਗ ਤਿੰਨ ਬੱਚਿਆਂ ਦਾ ਬਾਪ ਹੈ ਜੀ ਇਹ ਹਿਮਾਚਲ ਪ੍ਰਦੇਸ਼ ਤੋਂ ਆਏ ਸੀਗੇ ਅੱਛਾ ਅੱਛਾ ਮਤਲਬ ਮੱਧ ਪ੍ਰਦੇਸ਼ ਜੀ ਤੁਹਾਨੂੰ ਪੂਰਾ ਪਤਾ ਨਹੀਂ ਐਡਰੈਸ ਨਾਲਾ ਨਾਲਾ ਘੜਾ ਨਾਲਾ ਘੜਾ ਠੀਕ ਹੈ ਜੀ ਰੋहिणी ਜੀ ਜਿਸ ਦੀ ਵੀ ਜ਼ਿੰਮੇਵਾਰੀ ਲੱਗੀ ਸਾਨੂੰ ਵੀ ਇਹ ਜ਼ਿੰਮੇਵਾਰ ਹੈ ਇਸਨੇ ਕੰਮ ਜੇ ਕੰਮ ਕਰ ਸਕਦਾ ਤਾਂ ਇਹ ਕੰਮ ਨਹੀਂ ਦੁਰਘਟਨਾ ਨਹੀਂ ਹੋਣੀ ਸੀ ਤਾਂ ਉਸ ਵਿਅਕਤੀ ਦੇ ਜਿਹੜੀ ਸਭ ਤੋਂ ਸਖਤ ਕਾਰਵਾਈ ਕੀਤੀ ਜਾਏਗੀ